ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰੀਤ ਮਾਨਸਾ। ਉਮੀਦ ਕਰਦਾ ਪਰਮਾਤਮਾ ਨੇ ਬਖਸ਼ ਲਿਆ। ਬਹੁਤ ਧੰਨਵਾਦ ਕਰਦੇ। ਦੇਖੋ, ਅੱਜ ਮੇਰਾ ਵੀਡੀਓ ਪਾਉਣ ਦਾ ਮਕਸਦ ਸਿਰਫ ਇੱਕ ਹੈ, ਮੈਂ ਉਹਨਾਂ ਭਰਾਵਾਂ ਦਾ ਜਿਹੜੇ ਭਰਾਵਾਂ ਨੇ ਹੜ੍ਹਾਂ ਵਿੱਚ ਆਏ ਲੋਕਾਂ ਦਾ ਦਿਲੋਂ ਤਨੋਂ ਮਨੋਂ ਸਾਥ ਦਿੱਤਾ, ਮੈਂ ਉਹਨਾਂ ਨੂੰ ਹੱਥ ਜੋੜ ਕੇ ਨਮਨ ਕਰਦਾ ਤੇ ਪਰਮਾਤਮਾ ਕਰਨ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਹੁਣ ਜਿਨ੍ਹਾਂ ਨੂੰ ਅਸੀਂ ਪੋਸਟਾਂ ਪਾ ਪਾ ਨਚਾਰ ਕਹੀ ਜਾਂਦੇ ਸੀਗੇ ਜਾਂ ਅਸੀਂ ਕਿਸੇ ਨੂੰ ਗਲਤ ਠਹਿਰਾਉਂਦੇ ਸੀ ਲੱਗ ਕੇ ਪਿੱਛੇ ਕਿਸੇ ਦੇ, ਉਹਨਾਂ ਲੋਕਾਂ ਨੇ ਐਮੀ ਵਿਰਕ, ਦਲਜੀਤ ਦੋਸਾਂਝ, ਬੀ ਪਰਾਕ, ਮੀਕਾ, ਬਹੁਤ ਕਈ ਆਪਣਾ ਸੋਨੂ ਸੂਦ, ਕਈ ਕਲਾਕਾਰ ਨੇ। ਚਲੋ ਮੈਂ ਜੇ ਮੈਥੋਂ ਨਾਂ ਵੀ ਨਾ ਲੈਤਾ ਗਿਆ ਤੇ ਮਾਫੀ ਚਾਹੁੰਦਾ, ਪਰ ਜਿੰਨੇ ਯੂਟਿਊਬਰ ਨੇ, ਜਿਹੜੇ ਬੰਦੇ ਉੱਥੇ ਸੇਵਾ ਕਰਕੇ ਆਏ, ਤੇ ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਪਰਮਾਤਮਾ ਕਰਨ ਉਹ ਤਰੱਕੀਆਂ ਕਰਨ, ਪਰਮਾਤਮਾ ਉਹਨਾਂ ਦੇ ਘਰਾਂ ਵਿੱਚ ਬਰਕਤ ਪਾਵੇ ਤੇ ਜਿਵੇਂ ਉਹ ਖੜ੍ਹ ਗਏ ਭਰਾਵੋ ਪੰਜਾਬ ਨੂੰ ਬਚਾਉਣ ਲਈ, ਉਹਨਾਂ ਦਾ ਸਾਡਾ ਸਿਰ ਝੁਕਦਾ ਉਹਨਾਂ ਅੱਗੇ। ਤੇ ਇਹੀ ਕਹਿੰਦੇ ਆ ਭਰਾਵੋ ਵੀ ਕਿਸੇ ਕਦੇ ਵੀ ਕਿਸੇ ਦੇ ਪਿੱਛੇ ਲੱਗ ਕੇ ਐਵੇਂ ਕਦੇ ਉਹਦੇ ਸਿੰਗਰ ਨੂੰ ਮਾੜਾ ਕਹਿਤਾ, ਉਹਨੂੰ ਕਹਿਤਾ, ਵੀ ਇਹ ਆਪਾਂ ਅੱਜ ਤੋਂ ਬਾਅਦ ਆਪਾਂ ਪ੍ਰਣ ਕਰ ਲਈਏ ਵੀ ਆਪਾਂ ਛੱਡ ਦਈਏ। ਕੋਈ ਰਾਜਨੀਤਿਕ ਬੰਦੇ ਦੇ ਪਿੱਛੇ ਲੱਗ ਕੇ ਆਪਾਂ ਆਪਦੇ ਆਪਣਿਆਂ ਨਾਲ ਨਾ ਵਿਗਾੜੀਏ। ਜਦੋਂ ਕਿਤੇ ਮੁਸੀਬਤ ਪੈਂਦੀ ਹੈ ਤਾਂ ਆਪਣੇ ਹੀ ਨਾਲ ਖੜ੍ਹਦੇ ਹਨ। ਸੋ ਬਸ ਹੋਰ ਕੋਈ ਵੀਡੀਓ ਪਾਉਣ ਦਾ ਆਪਣਾ ਕੋਈ ਬਾਹਲਾ ਵੱਡਾ ਮਕਸਦ ਨਹੀਂ ਸੀ। ਮੇਰਾ ਸਿਰਫ ਇੰਨੀ ਉਹ ਸੀਗਾ ਮਕਸਦ ਵੀ ਇਹਨਾਂ ਦੀਆਂ ਮੈਂ ਇਹਨਾਂ ਨੂੰ ਨਮਸਕਾਰ ਕਰਾਂ, ਇਹਨਾਂ ਅੱਗੇ ਸਿਰ ਝੁਕਾਵਾਂ ਤੇ ਪਰਮਾਤਮਾ ਇਹਨਾਂ ਦੀ ਉਮਰਾਂ ਲੰਮੀ ਕਰੇ। ਜਿੰਨੇ ਵੀ ਯੂਟਿਊਬਰ ਜੋ ਵੀ ਆਂਢ ਗੁਆਂਢ ਜਿਹਨੇ ਵੀ ਯਾਰ ਸੇਵਾ ਕਰਤੀ, ਉਹਨਾਂ ਅੱਗੇ ਮੇਰਾ ਸਿਰ ਝੁਕਦਾ। ਸਾਰਿਆਂ ਦਾ ਧੰਨਵਾਦ।